ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਉੱਨੀ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ, ਸਰਪੰਚ ਡੇਅਰੀ ਫਾਰਮ ਤੋਂ ਦੋ ਝੋਟੀਆਂ ਦੀ ਵੀਡੀਓ ਅਪਲੋਡ ਹੋਣ ਲੱਗੀ ਆ, ਜਿਹਦੇ ਵਿੱਚ ਇੱਕ ਤੋਕੜ ਗੱਭਣ, ਇੱਕ ਅਠਾਰਾਂ ਕਿਲੋ ਦੁੱਧ ਨੈਟ ਤਿਆਰ ਵਾਲੀ, ਕਹਿਣ ਦੀ ਗੱਲ ਨਹੀਂ, ਇਹ ਚਵਾਉਣ ਵਾਲੀ। ਤੇ ਵੀਡੀਓ ਵੇਖਣ ਤੋਂ ਪਹਿਲਾਂ ਵੀ ਜੀ ਆਪਣੇ ਚੈਨਲ ਕਰੋ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ ਤੇ ਸ਼ੇਅਰ, ਜਿਹੜਾ ਆਉਣ ਵਾਲਾ ਹਰ ਇੱਕ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਸਕੇ। ਤਾਂ ਉਹ ਨਾਲ ਨਾਲ ਤੁਹਾਨੂੰ ਜਾਣਕਾਰੀ ਦਿੰਦੇ, ਨਾਲ ਨਾਲ ਤੁਹਾਨੂੰ ਕਰਾਉਂਦੇ ਹਾਂ ਮੱਝਾਂ ਦੇ ਦਰਸ਼ਨ। ਆਪਣੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ, ਸ਼ੇਅਰ। ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜੋਬਣਾ ਪੁੱਤ ਖੋਲ ਆ, ਮੈਂ ਖੋਲ ਝੋਟੀ ਆ, ਕਰ ਲਓ ਝੋਟੀ ਦਰਸ਼ਨ ਵੀ।
ਨਹੀਂ।
ਕੱਦ ਕਾਠ ਜਿਹੜਾ ਫੁੱਲ ਵੱਡੇ ਦੀ ਆ, ਜਿਹਨੂੰ ਫੁੱਲ ਵੱਡਾ ਕਹਿ ਦੋ ਨਾ, ਫੁੱਲ ਵੱਡੇ ਕੱਦ ਦੀ, ਜਿਹਨੂੰ ਫੁੱਲ ਕਹਿ ਦੋ, ਮਤਲਬ ਇੱਕ ਛੋਟਾ ਕਹਿ ਦਿੰਦੇ ਨਾ, ਫੁੱਲ ਵੱਡੇ ਕੱਦ ਕਾਠ ਦੀ ਆ। ਤੇ ਲੇਵੇ ਦੀ ਗੱਲ ਕਰੋ, ਲੇਵਾ ਦਾ ਐਚ ਐਫ ਗਾਵਾਂ ਨੂੰ ਗਿਆ, ਐਚ ਐਫ ਗਾਵਾਂ ਨੂੰ ਲੇਵਾ ਨਹੀਂ ਤਾਂ ਲੱਗਾ ਦਾ। ਕਰੋ ਸਿੰਗ ਦੇ ਦਰਸ਼ਨ, ਐ ਜਾਮਣੂ ਵਰਗੀ ਕਾਲੀ, ਤੇ ਸਿੰਗ ਦੇ ਕਰ ਲਓ ਦਰਸ਼ਨ। ਤੋਰ ਦੇ ਪੁੱਤ। ਤੇ ਲੇਵਾ ਵੇਖੋ ਕੱਟੀ ਨੂੰ ਕਿਹੜਾ ਲੱਗਾ। ਤੋੜ ਦੇ, ਤੋੜ ਦੇ ਜੋਬਣਾ, ਦਰਸ਼ਨ ਕਰਾ ਦੇ ਚੰਗੀ ਤਰ੍ਹਾਂ, ਤਸੱਲੀਆਂ ਕਰਵਾ ਦੇ ਤੂੰ। ਕਮਾਲਾ। ਤੇ ਹਾਈਟ ਦੀ ਜੇ ਗੱਲ ਕਰ ਲਈਏ ਤੇ ਹਾਈਟ ਵੀ ਜੀ ਫੁੱਲ, ਛੋਟੀ ਹਾਈਟ ਨਾ ਮੰਨ ਕੇ ਲਏ, ਵੱਡੇ ਕੱਦ ਕਾਠ ਦੀ ਆ, ਵੱਡੀ, ਜਿਹਨੂੰ ਕਹਿੰਦਾ ਨਾ ਵੱਡੀ ਝੋਟੀ ਉਹ ਆ। ਤੇ ਅੰਚ ਅੰਚ ਦੀ ਗੱਲ ਕਰ ਲਓ ਤੇ ਲੇਵਾ ਵੇਖ ਲਓ ਕਿਹੜਾ ਲੱਗਾ ਝੋਟੀ ਨੂੰ। ਅਜੇ ਟਾਈਮ ਵੀ ਮਸਾਂ ਕੋਈ ਤਿੰਨ ਕੁ ਦਾ ਹੋਇਆ, ਸਵੇਰੇ ਸਾਢੇ ਕੁ ਪੰਜ ਵਜੇ ਦੀ ਚਵਾਈ ਆ। ਤੇ ਅੱਗੋਂ ਨੇਵਾ ਲੇਵਾ ਵੇਖ ਲਓ, ਨਾੜਾਂ ਨਾੜਾਂ ਵੇਖ ਲਓ, ਐ ਕੱਲਾ ਕੱਲਾ ਕੋਈ ਥਣਾਂ 'ਚ ਪਸਮਾ ਨਹੀਂ ਹੈਗਾ, ਵੇਖ ਲਓ ਐ ਢਿੱਲੇ ਥਣ, ਬਿਲਕੁਲ ਢਿੱਲੇ ਥਣ ਪਏ। ਤੇ ਮਿਲਕ ਪਾਈਪ ਲਾਈਨ ਵੇਖੋ। ਤੇ ਸਿੰਗ ਦੀ ਗੱਲ ਕਰ ਲਈਏ ਤਾਂ ਰਿੰਗ ਸਿੰਗ ਬਿਲਕੁਲ। ਤੇ ਤਾਜੀ ਸੂਈ ਆ, ਬੜੇ ਦਿਨਾਂ ਦੀ ਸੂਈ ਨਹੀਂ ਵੀ ਹਫਤੇ ਦਸ ਦਿਨ ਦੀ ਸੂਈ ਜਿਹੜੀ। ਅੱਜ ਚੋਣ ਵਾਲਾ ਦੁੱਧ ਜਿਹੜਾ ਨਾ, ਅੱਜ ਚੋਣ ਵਾਲਾ ਡੰਗ ਦਾ ਅੱਠ ਕਿਲੋ ਸੋਲਾਂ ਲੀਟਰ ਦੁੱਧ ਤਿਆਰ ਆ ਮੈਂ ਕੋ। ਤੇ ਅਗਲਿਆਂ ਧਾਗਾ ਵੀ ਹਰਿਆਣੇ ਵਾਲਿਆਂ ਬੱਧਾ ਆ ਵੀ ਕਿਤੇ ਮੈਂ ਨਜ਼ਰ ਲਾਉਣ ਵਾਲਾ ਵੇਖੋ। ਤੇ ਆਂਚਲ ਵੇਖੋ ਦੇ ਵਿੱਥੀ ਵਿੱਥੀ ਵੇਖੋ ਤੇ ਮਿਲਕ ਪੈਪ ਵੇਖੋ। ਤੇ ਦੁੱਧ ਦੀ ਗੱਲ ਜੋਬਣਾ, ਕਿੰਨਾ ਦੁੱਧ ਨੈਟ ਤਿਆਰ ਆ?
ਦਸ ਕਿਲੋ ਪੱਕਾ।
ਦਸ ਕਿਲੋ ਦੀ ਜੋਬਨ ਕਹਿੰਦਾ ਬਾਲਟੀ ਡੰਗ ਦੀ ਭਰ ਦਿੰਦੀ ਆ।
ਹਾਂਜੀ।
ਤੇ ਅੱਠ ਕਿਲੋ ਦੁੱਧ ਜਿਹੜਾ ਆਰਾਮ ਨਾਲ ਵਿੱਚ ਪੈ ਜਾਂਦਾ ਇਹਦੇ।
ਬਹੁਤ ਜ਼ਿਆਦਾ ਚੰਗੀ ਝੋਟੀ ਹੈ। ਜੇ ਕੱਦ ਦੀ ਗੱਲ ਕਰ ਲਈ ਨਾ, ਵੀਡੀਓ ਤੇ ਭਾਵੇਂ ਤੁਹਾਨੂੰ ਛੋਟੀ ਜਾਪੇ ਜਾਂ ਵੱਡੀ ਜਾਪੇ, ਉਹੀ ਕੁਝ ਕਹਿ ਨਹੀਂ ਸਕਦੇ, ਪਰ ਕੱਦ ਫੁੱਲ ਦੀ ਆ, ਜੋਬਨ ਦੀ ਹਾਈਟ ਦੀ ਆ, ਫੁੱਲ ਹਾਈਟ ਦੀ ਜਿਹਨੂੰ ਕਹਿ ਦੋ। ਤੇ ਬੜਾ ਇਹਨੂੰ ਮਾੜਾ ਹਿੱਕ ਮਾੜਾ ਮੇਰਾ ਪੁੱਤ ਨੂੰ ਲੇਵਾ ਦੇ ਨੂੰ ਨਾ ਕਰਮਾਂ ਵਾਲੀ ਕਹਿੰਦੀ ਮੈਨੂੰ ਲੱਗਾ ਲੰਮਾ ਲੇਵਾ ਲੱਗਾ, ਇਹ ਨਹੀਂ ਵੀ ਸਿੱਧਾ ਪਿੱਛੇ ਪਿਛਾ, ਸਾਈਡ ਤੇ ਲੇਵਾ ਵੀ ਦਿਖੂਗਾ ਝੋਟੀ ਦਾ। ਤੇ ਮਿਲਕ ਪੈਪ ਵੇਖੋ, ਜਾਂ ਸਮਰਸੀਬਲ ਮੋਟਰ ਵਾਲਾ ਪੈਪ ਹੀ ਆਉਂਦਾ ਪਿਆ ਵੇਖੋ। ਲੇਵਾ ਨਾ ਇੱਕ ਇੱਕ ਤਾਂ ਪਿੱਛੋਂ ਤੋਂ ਲੇਵਾ ਦੀਦਾ, ਇੱਕ ਸਾਈਡ ਤੋਂ ਲੇਵਾ ਵੀ ਮੈਂ ਵਿਖਾਲੇਗੀ, ਸਾਈਡ ਤੋਂ ਲੇਵਾ ਵੀ ਮੈਂ ਵਿਖਾਲੂਗੀ ਵੀ ਪਿੱਛੇ ਦੋ ਦੋ ਫੁੱਟ ਪਈ ਆ। ਤੇ ਕਰ ਲਓ ਦਰਸ਼ਨ ਇਹਦੇ, ਅੰਚਲ ਅੰਚਲ ਬਹੁਤ ਜ਼ਿਆਦਾ ਚੰਗੇ ਆ ਤੇ ਢਿੱਲੀ ਪਈ ਬਿਲਕੁਲ, ਖਾਲੀ ਪਈ ਆ ਬਿਲਕੁਲ। ਜੇ ਉੱਤੋਂ ਚੜਾਈ ਕਰ ਲਓ ਵੀ ਝੋਟੀ ਦੀ ਬੜੀ। ਤੇ ਕੱਦ ਦੀ ਗੱਲ ਜੇ ਕਰੋ, ਕੱਦ ਵੱਡੇ ਦੀ, ਫੁੱਲ ਹਾਈਟ ਦੀ, ਜਿਹਨੂੰ ਫੁੱਲ ਹਾਈਟ ਕਹਿੰਦੇ। ਰਿੰਗ ਸਿੰਗ ਐ ਬੱਸ ਜਿੱਡੀ ਲੰਮੀ ਆ ਜੀ, ਬਿਲਕੁਲ ਵੱਡੇ ਕੱਦ ਕਾਠ ਦੀ, ਵੱਡੇ ਢਾਂਚੇ ਦੀ, ਸਰੀਰ ਪੱਖੋਂ ਬਹੁਤ ਸੋਹਣੀ ਆ, ਬਰੂਟੀ ਪੱਖੋਂ ਬਹੁਤ ਸੋਹਣੀ, ਚੈਂਪੀਅਨ ਜਿੰਨੀ ਵੀ ਹੈਗੀ ਆ। ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਆਰਾਮ ਨਾਲ ਭਰਾਈ, ਸੋਲਾਂ ਕਿਲੋ ਅੱਜ ਨੈਟ ਤਿਆਰ ਚੋਣ ਵਾਲਾ, ਦੋ ਟਾਈਮ ਨਹੀਂ ਤਿੰਨ ਟਾਈਮ ਤਸੱਲੀ ਕਰਕੇ ਖੜੇ ਕੋਈ ਇੱਥੇ ਰਹਿ ਕੇ, ਰਹਿਣ ਸਹਿਣ ਦੀ ਸੁਵਿਧਾ ਪੂਰੀ ਹੈ ਜੀ। ਤਾਂ ਰੇਟ ਬਿਲਕੁਲ ਜਾਇਜ਼ ਦੇ ਦਾਂਗੇ, ਤੇ ਰੇਟ ਕੋਈ ਆਪਣਾ ਢਾਈ ਤਿੰਨ ਲੱਖ ਰੁਪਈਆ ਨਹੀਂ ਹੈਗਾ, ਰੇਟ ਜਾਇਜ਼ ਦੇ ਦਾਂਗੇ। ਫੋਨ ਤੇ ਕਰ ਲਏ ਵੀਰ ਮੇਰਾ ਜਿਹਨੇ ਸੰਪਰਕ ਕਰਨਾ, ਕੋਈ ਬਾਹਲੇ ਵੱਡੇ ਰੇਟ ਦੀ ਝੋਟੀ ਨਹੀਂ ਹੈਗੀ। ਰੇਟ ਫੇਰ ਕਰ ਲਏ, ਤਿੰਨ ਡੰਗ ਪਹਿਲਾਂ ਝੋਟੀ ਨੂੰ ਚੋਲਿਆ, ਮਿਲਕ ਪੈ ਵੇਖੋ ਕਿੱਥੋਂ ਆਉਂਦੀ ਝੋਟੀ ਨੂੰ। ਕਰੋ ਦਰਸ਼ਨ ਜਰਾ, ਇਹ ਦਰਸ਼ਨ ਕਰਾ ਦੇ ਜੋ ਆਪਣਾ ਪੂਰੇ ਰੀਝ ਨਾਲ। ਆ ਜਾਓ ਦੂਜੀ ਝੋਟੀ ਦੀ ਗੱਲ ਕਰਦੇ ਆ, ਤੋਕੜ ਗੱਭਣ ਦੀ। ਪਹਿਲਾਂ ਇਹਦਾ ਬੱਚਾ ਵੇਖ ਲਓ ਜੀ, ਕੱਟਾ ਇਹਦੇ ਮਗਰ ਆ, ਸਾਢੇ ਛੇ ਮਹੀਨਿਆਂ ਦੀ ਸੂਈ ਆ ਤੇ ਸਾਢੇ ਪੰਜਾਂ ਮਹੀਨਿਆਂ ਦੀ ਗਾੜੀ ਗੱਭਣ ਆ। ਤੇ ਪਹਿਲਾ ਸੂਆ ਤੇ ਸਿੰਗ ਓਰੀਜਨਲ, ਕੋਈ ਸਿੰਗ ਨਾਲ ਛੇੜਛਾੜ ਨਹੀਂ ਹੋਈ। ਪੁੱਤ ਇਹਨੂੰ ਮੂੰਹ ਕਰ ਮਾੜਾ ਝੋਟੀ ਦਾ। ਤੇ ਜੇ ਇਹਦੀ ਹਾਈਟ ਦੀ ਗੱਲ ਕਰ ਲਈਏ ਤੇ ਜੋਬਨ ਜਿੱਡੀ ਆ ਝੋਟੀ ਪੂਰੀ, ਇਹਦੇ ਵਿੱਚ ਸਿੰਗ ਰਿੰਗ ਰਿੰਗ ਸਿੰਗ ਬਿਲਕੁਲ ਚੈਂਪੀਅਨ ਪਈ ਜਿੰਨੀ ਵੀ ਪਈ ਆ। ਪੰਦਰਾਂ ਕਿਲੋ ਦੁੱਧ ਨੈਟ ਕੱਢ ਕੇ ਆਈ ਆ, ਮੂੰਹੋਂ ਚਾਰ ਦੰਦ, ਬੇਸ਼ੱਕ ਦਗਾਲੀ ਪੱਟਣ ਦੀ, ਦੰਦ ਵੀ ਵੇਖ ਲਓ ਬੇਸ਼ੱਕ। ਤੇ ਜੋਬੜਾ ਪੁੱਤ ਖੋਲ, ਕੱਦ ਦੀ ਗੱਲ ਕਰ ਲਈਏ ਤਾਂ ਵੱਡਾ ਕੱਦ ਕਾਠ ਆ ਤੇ ਕੱਟਾ ਵੀ ਬਹੁਤ ਚੰਗਾ ਮਗਰ ਇਹਦੇ, ਆਪਣੇ ਫਾਰਮ ਤੋਂ ਗਈ ਹੈ ਝੋਟੀ। ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਖੁਰਲੀ ਤੋਂ ਕਿੱਥੇ ਬਰਾਬਰ ਖੜੀ ਆ ਝੋਟੀ। ਤੇ ਵੱਡੇ ਕੱਦ ਕਾਠ ਦੀ ਆ ਇਹ, ਜਿਹਨੂੰ ਵੱਡਾ ਕੱਦ ਕਾਠ ਕਹਿ ਦੋ ਨਾ, ਥੋੜਾ ਜਿਹਾ ਨਾ ਉੱਲੇ ਥਾਂ ਨੂੰ ਬੱਚਾ ਮੂੰਹ ਮਾਰ ਗਿਆ ਮੂਹਰੇ ਬੰਨਣ ਕਰਕੇ, ਅੱਜ ਹੀ ਆਪਣੇ ਫਾਰਮ ਤੇ ਆਈ ਆ ਝੋਟੀ। ਤੇ ਬੜਾ ਲੰਮੀ ਤੋਰ ਦੇ ਮੇਰਾ ਪੁੱਤ, ਤਸੱਲੀਆਂ ਕਰਵਾ ਦੇ। ਜਿਹਨੂੰ ਇੱਕ ਤਾਂ ਫੁੱਲ ਹਾਈਟ ਕਹਿੰਦੇ ਨਾ, ਜਿਹਨੂੰ ਐਂਡ ਕਹਿੰਦੇ ਕੱਦ ਦਾ, ਐਡੀ ਝੋਟੀ ਪਈ ਆ ਬਿਲਕੁਲ ਐਡੀ।
ਤੇ ਚੋਣ ਵਾਲਾ ਦੁੱਧ ਜਿਹੜਾ ਝੂਠ ਵਾਲਾ ਉਹ ਅੱਠ ਨੌਂ ਕਿਲੋ, ਜਿਹੜਾ ਸੱਚਾਈ ਵਾਲਾ ਦੁੱਧ ਛੇ ਕਿਲੋ। ਬੰਦੇ ਪੁੱਤ ਲੰਮੀ ਤੋਰ ਕੇ ਬੰਦੇ। ਛੇ ਕਿਲੋ ਦੁੱਧ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ। ਤਸੱਲੀ ਕਰਨੀ ਉਹ ਵੀ ਕੋਈ ਕਰ ਸਕਦਾ, ਨਹੀਂ ਨਾ ਸਾਡੀ ਤਸੱਲੀ ਤੇ ਵੀ ਖੜ ਸਕਦਾ। ਗੱਬਣ ਦੀ ਗਰੰਟੀ ਹੋਊਗੀ। ਦੁੱਧ ਪਾਈਆ ਖੰਡ ਅੱਧਾ ਕਿਲੋ ਦਾ ਵੱਧ ਘੱਟ ਜਾਏ ਉਹ ਅਸੀਂ ਕੁਝ ਕਹਿ ਨਹੀਂ ਸਕਦੇ ਤੁਹਾਨੂੰ, ਕਿਉਂਕਿ ਡੰਗਰ ਆ ਤੋਕੜ। ਆਪਣੇ ਫਾਰਮ ਤੋਂ ਗਈ ਆ, ਵੀਡੀਓ ਕੱਢ ਕੇ ਵੇਖ ਲਿਓ ਅੱਜ ਤੋਂ ਸਾਢੇ ਛੇ ਮਹੀਨੇ ਪਹਿਲਿਆਂ ਦੀ। ਤੇ ਜੋਬਣਾ ਲਾਗੇ ਵੀ ਖੜ ਕੇ ਦੱਸ ਦੇ, ਵੇਖ ਲਓ ਵੀ ਜੋਬਨ ਦੇ ਲਾਗੇ ਖੜਿਆ ਵੀ ਦੱਸਦੀ ਆ ਵੀ ਮੁੱਢਿਆਂ ਤੋਂ ਵੀ ਉੱਚੀ, ਐਡੀ ਵੱਡੀ ਝੋਟੀ, ਬਹੁਤ ਵੱਡੀ ਕੱਦ ਕਾਠ ਦੀ ਆ। ਤੇ ਜੇ ਇਹਦੀ ਮਿਲਕ ਪੈਪ ਤੇ ਥਣ ਵੇਖ ਲਓ, ਐ ਕੱਲਾ ਕੱਲਾ ਥਣ ਪਹਿਲਣ ਕੱਟੀ ਨੂੰ, ਤੇ ਮਿਲਕ ਲੈਣ ਵੇਖੋ ਪੈਪ ਦੀ।
ਹਾਂਜੀ।
ਤੇ ਬੱਚਾ ਬੜਾ ਸੋਹਣਾ ਚੰਗਾ। ਤੇ ਆ ਬੂਥੀ ਵੇਖੋ ਕੱਟੀ ਦੀ, ਜਿੰਨੀ ਪਈ ਨਾ ਚੈਂਪੀਅਨ ਆ, ਰਿੰਗ ਸਿੰਘ। ਤੇ ਜੇ ਉੱਤੋਂ ਦੀ ਚੜਾਈ ਵੇਖ ਲਓ, ਆ ਚਾਰ ਫੁੱਟ ਚੌੜੀ ਪਈ ਆ ਝੋਟੀ ਬਿਲਕੁਲ। ਇਹ ਕੀ ਪੁੱਤ ਜੋਬਣਾ ਗਾਂ ਥੋੜੀ ਜਿਹੀ, ਇਹ ਕੀ ਮਾੜੀ ਜਿਹੀ ਗਾਂ ਕਰੀ ਥੋੜੀ ਝੋਟੀ।
ਜੀ।
ਆ ਬੱਚਾ ਨਾ ਮਾੜਾ ਜਿਹਾ ਮੂੰਹ ਮਾਰ ਗਿਆ ਥੋੜਾ ਜਿਹਾ ਮੂਹਰੇ ਬੰਨਣ ਕਰਕੇ, ਅੱਗੋਂ ਅੰਚਲ ਅੰਚਲ ਵੇਖ ਲਓ ਝੋਟੀ ਦੀ, ਕਰ ਲਓ ਦਰਸ਼ਨ। ਜੋਬਣਾ ਛੱਡ ਬੱਚਾ ਵਿੱਚ ਚਵਾ ਹੀ ਦੇ, ਤਸੱਲੀ ਕਰਾ ਦੇ।
ਓਏ।
ਛੱਡ ਮੇਰਾ ਪੁੱਤ ਬੱਚਾ, ਹਾਂ ਅਰੇ ਪਰੇ ਨੂੰ ਹਿੱਕ ਕੇ ਛੱਡ ਦੇ।
ਇੱਕ।
ਬਹੁਤ ਵੱਡੀ ਹੈ, ਜਿਹਨੂੰ ਵੱਡੀ ਕਹਿ ਦੋ ਨਾ, ਫੁੱਲ ਵੱਡੀ ਕੱਦ ਕਾਠ ਦੀ ਹੈ, ਜਿਹਨੂੰ ਫੁੱਲ ਵੱਡੇ ਕੱਦ ਕਾਠ ਦੀ ਕਹਿੰਦੇ। ਤੇ ਅੱਜ ਹੀ ਆਪਣੇ ਫਾਰਮ ਤੇ ਆਈ ਆ ਝੋਟੀ। ਬੱਚਾ ਵੀ ਨਹੀਂ ਮੂਹਰੇ ਜਾਂਦਾ, ਬੱਚਾ ਮੂਹਰੇ ਬੰਨ ਕੇ ਉੱਦਾਂ ਖੜ ਬਹਿ ਜਾ ਥੱਲੇ, ਬੱਚਾ ਮੂਹਰੇ ਬੰਨ ਕੇ ਧਾਰ ਦੇ ਕੇ ਬਹਿ ਜਾ ਝੋਟੀ ਦੇ ਥੱਲੇ। ਹੁਣ ਪਤਾ ਨਹੀਂ ਸੀ ਕੱਟਾ ਛੱਡਦੇ ਆ ਜਾਂ ਨਹੀਂ ਛੱਡਦੇ, ਜਾਂ ਇੱਥੇ ਆਣ ਕੇ ਓਪਰਾ ਮਨ ਕਰਨ ਡਈ ਆ, ਕਿਉਂਕਿ ਅੱਜ ਹੀ ਆਪਣੇ ਫਾਰਮ ਤੇ ਆਈ ਆ। ਤੇ ਮਿਲ ਪਈ ਜੇ ਝੋਟੀ ਐਦਾਂ ਧਾਰ ਤੇ ਪੁੱਤ ਧਾਰ ਦੇ ਮੈਂ ਉਹਨੂੰ।
ਹਾਂਜੀ ਹਾਂਜੀ।
ਲਓ ਜੀ ਧਾਰ ਤੇ ਮਿਲ ਪਈ, ਤੁਹਾਡੇ ਸਾਹਮਣੇ ਚਵਾਈ ਚੱਲਣ ਦੀ ਆ। ਕੋਈ ਬੱਚੇ ਬੱਚੇ ਦੀ ਮੇਰੇ ਹਿਸਾਬ ਨਾਲ ਪਰਵਾਹ ਘੱਟ ਹੀ ਕਰਦੀ ਪਈ ਆ ਝੋਟੀ। ਇਹ ਨਸਲਾਂ ਵਾ ਬਰੀਡ ਵਾਲੀਆਂ ਝੋਟੀਆਂ। ਤੇ ਜਿਹੜਾ ਵੀਰ ਸਾਂਭ ਲੂ ਨਾ, ਸਮਝ ਲਾ ਵੀ ਇੱਕ ਨਾ ਐਫ ਡੀ ਹੈ ਨਾ, ਇੱਕ ਐਫ ਡੀ ਹੁੰਦੀ ਨਾ, ਇਹ ਐਫ ਡੀ ਤੋਂ ਡਬਲ ਐਫ ਡੀ ਆ। ਤਿਆਰ ਕਰਕੇ ਝੋਟੀ ਜਿਹਨੂੰ ਮਰਜ਼ੀ ਵੀਰ ਆਪ ਸਵਾ ਦੋ ਢਾਈ ਲੱਖ ਰੁਪਏ ਦੀ ਦੇ ਦੇ, ਆਪਣੇ ਫਾਰਮ ਤੋਂ ਵੀ ਬਾਹਲੀ ਮਹਿੰਗੀ ਵਿਕੇਗੀ, ਵੱਡੇ ਕੱਦ ਕਾਠ ਦੀ। ਤੁਸੀਂ ਇਹ ਅੰਦਾਜ਼ਾ ਲਾ ਲਿਓ, ਥੱਲੇ ਬਾਲਟੀ ਰੱਖੀ ਦਿਸੂਗੀ ਵੀ ਮੈਂ ਇਹਦਾ ਕੱਦ ਕਿੰਨਾ ਕੁ ਹੋਊਗਾ, ਵੀ ਕੱਦ ਏਡਾ ਵੱਡਾ ਜਾਪੂ। ਜੋ ਆਪਣਾ ਬਾਲਟੀ ਰੱਖ ਕੇ ਮਾੜਾ ਸਾਈਡ ਤੇ ਹੀ ਮੇਰਾ ਪੁੱਤ, ਇਹ ਕੰਨੀ ਤੋਂ ਹੀ ਮਾੜੀ ਜਿਹੀ ਬਾਲਟੀ ਛੱਡਦਾ। ਵੇਖ ਲਓ ਬਾਲਟੀ ਨੂੰ ਅੰਦਾਜ਼ਾ ਲਾ ਲਓ ਵੀ ਮੈਂ ਕਿੱਡੀ ਉੱਚੀ ਹੋਊਗੀ, ਬਾਹਲੇ ਵੱਡੇ ਕੱਦ ਕਾਠ ਦੀ, ਨਜਾਇਜ਼ ਹੀ ਜਿਹਨੂੰ ਕਹਿ ਦੋ। ਜੋ ਆਪਣਾ ਪਸਮ ਵੀ ਆ,
ਹਾਂਜੀ ਹਾਂਜੀ ਹਾਂ।
ਬਾਹਲੀ ਛੇਤੀ ਪਸਮ ਵੀ ਇਹਦੇ ਜੋਬਣਾ।
ਹੂੰ।
ਜਿੰਨੀ ਹੈਗੀ ਨਾ ਸਾਰੀ ਚੈਂਪੀਅਨ ਹੀ ਪਈ ਐ, ਗਾਲੀ ਗਾਲੀ ਕਾਂਡੀ, ਬਰੀਕ ਬੁੱਥੀ, ਅੱਗੋਂ ਪਤਲੀ ਪਿੱਛੋਂ ਚੌੜੀ ਝੋਟੀ। ਵੇਖੋ, ਧਾਰਾਂ ਦੇ ਕੇ ਤਸੱਲੀ ਕਰਾ ਦੇ ਝੋਟੀ, ਖੁਸ਼ ਕਰ ਦੇ ਜੋਬਣਾ। ਜਿਹੜਾ ਲੈ ਜੂ ਯਾਦ ਹੀ ਕਰੂਗਾ। ਰੇਟ ਬਿਲਕੁਲ ਜਾਇਜ਼ ਹੀ ਪਾਉਣਾ ਇਹਦਾ। ਵੀਡੀਓ ਵੀ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਵੇਖਿਓ। ਰੇਟ ਤੁਹਾਨੂੰ ਦੱਸਦੇ ਨਹੀਂ, ਚਵਾਈ ਕਰਕੇ ਰੇਟ ਨਹੀਂ ਕੋਈ ਵੱਡਾ ਹੋਊਗਾ। ਜੋਬਣਾ ਇੱਕ ਹੱਥ ਨਾਲ ਪਹਿਲਾਂ ਇੱਕ ਇੱਕ ਧਾਰ ਮਾਰ ਦੇ, ਫਿਰ ਬਾਹਲੀ ਵੱਡੀ। ਵੇਖੋ ਵੇਖੋ ਧਾਰ ਵੇਖੋ ਜੋਬਣਾ ਮਾਰ ਐ ਫੋਕੀ ਰੂੰ ਵਰਗੀ ਵੀ ਥੋੜੀ ਕੈਮਰੇ ਦੇ ਝੱਕਦੀ ਆ। ਚੌਵਾਂ ਥਾਂ ਜੋਬਣਾ ਮਾਰਦੇ ਇੱਕ ਇੱਕ ਧਾਰ ਲਓ, ਕੋਈ ਭੂਰ ਛੱਟੇ ਦੀ ਗਰੰਟੀ ਹੋਊਗੀ ਸਾਡੀ ਜੀ। ਲਓ ਜੀ ਜੋਬਣਾ, ਉਰਲੇ ਚੋਂ ਮਾਰ ਪੁੱਤ, ਚੌਵਾਂ ਚ ਤਸੱਲੀ ਕਰਾ ਦੇ। ਲਓ ਜੀ, ਠੰਡੀ ਸੀਲ ਬਿਲਕੁਲ ਓਕੇ ਆ। ਦੁੱਧ ਇਹਨੂੰ ਕੋਈ ਛੇ ਮੰਨ ਲਏ, ਸਾਢੇ ਪੰਜ ਮੰਨ ਲਏ, ਦੁੱਧ ਜਿੰਨਾ ਹੈਗਾ ਉਨਾ ਹੀ ਦੱਸਾਂਗੇ। ਲਓ ਜੋਬਨ ਚਵਾਈ ਕਰਦਾ ਪਿਆ, ਖੜਾਕ ਆਉਂਦਾ ਪਿਆ, ਬਾਲਟੀ ਫੁੱਲ, ਭੂਰ ਛੱਟਾ ਕੋਈ ਨਹੀਂ ਆ, ਰਿੰਗ ਸਿੰਘ ਜਿੰਨੀ ਪਈ ਚੈਂਪੀਅਨ ਪਈ ਆ, ਸੁਪਰਸਟਾਰ ਹੀ ਆ। ਲਓ ਐਂ ਦੀ ਵਿਖਾਲ ਦਿੰਦੇ ਧਾਰਾਂ, ਕੋਈ ਭੂਰ ਛੱਟਾ ਨਹੀਂ ਹੈਗਾ, ਫੋਕੀ ਧਾਰ ਜਾਮਣੂ ਵਰਗੀ ਤੇ ਜੈਡ ਬਲੈਕ ਹੀ ਆ ਪਿਆ, ਵੱਡੀ ਫੁੱਲ, ਜਿੰਨੀ ਕਹਿ ਲਓ ਉਨੀ ਹੈ। ਲਓ ਦੂਰ ਨੇੜੇ ਵਾਲਿਆਂ ਨੂੰ ਸੁੱਖ ਹੋ ਗਿਆ ਵੀ ਬੰਦੇ ਨੂੰ ਚਵਾਈ ਦਾ ਵੀ ਪਤਾ ਲੱਗ ਜਾਂਦਾ। ਐ ਗਲੀ ਗਲੀ ਕਰਦੀ ਪਈ ਕੱਟੀ। ਤੇ ਜੇ ਇਹਦੇ ਰੇਟ ਦੀ ਗੱਲ ਕਰ ਲਈਏ ਅੱਜ, ਤੇ ਰੇਟ ਜਿਹੜਾ ਵਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਮੰਗਦੇ ਆ, ਇੱਕ ਲੱਖ ਤੇ ਦਸ ਹਜ਼ਾਰ ਦੀ ਝੋਟੀ ਦੇ ਦਾਂਗੇ। ਪਰ ਆਫਰ ਹੀ ਆ, ਝੋਟੀ ਕੋਈ ਤਿਆਰ ਕਰਕੇ ਸਾਨੂੰ ਬੇਸ਼ੱਕ ਸਵਾ ਦੋ ਦੀ ਝੋਟੀ ਭੇਜ ਦੇ, ਐਡੀ ਵੱਡੀ ਝੋਟੀ। ਖੁਰਲੀ ਦਾ ਅੰਦਾਜ਼ਾ ਲਾ ਲਓ ਵੀ ਕਿੱਥੇ ਪਈ ਆ ਝੋਟੀ, ਠੰਡੀ ਇੰਨੀ ਗੰਤੀ ਕੋਈ ਨਹੀਂ। ਜੋ ਬਣਦੇ ਆ ਮੱਗ ਜੋ ਬਣਾ ਪੋਲੀ ਆ ਓਏ,
ਹਾਂ ਜੀ।
ਪੂਰਾ ਮਜ਼ਾ ਆਉਂਦਾ ਧਾਰ ਕੱਢਣ ਦਾ, ਜਿਹੜਾ ਮਰਜ਼ੀ ਕੱਢ ਸਕਦਾ।
ਹਾਂ ਜੀ। ਹਾਂ ਬਿੰਦੀ।
ਲਓ ਜੋਬਨ ਕਹਿੰਦਾ ਗਾਡੇ ਪਏ ਆ ਪਸਮਾ ਨੇ।
ਬਿੰਦੀ।
ਜਬੜਾ ਥਣ ਛੱਡ ਕੇ ਐਨੂੰ ਹੋਈ ਮਾੜੇ ਜਿੱਥੋਂ ਲਾਗੇ ਬਹਿ ਜਾ ਬਹਿ ਜਾ, ਥਣ ਨਾ ਛੱਡੀ ਜੇ ਪਤਾ ਮੈਂ ਨੇ ਪਸਮਾ ਲਾਤਾ, ਫੁੱਲ ਗੱਡਤਾ। ਲਓ ਜੀ ਫੁੱਲ ਆ, ਵੇਖੋ ਚਵਾਈ ਵੇਖੋ, ਐ ਚਵਾਈ ਫੋਕੀ ਹਾਂ ਜੀ, ਚਵਾਈ ਤਾਂ ਜੋਬਣਾ ਸਿਰਾ ਹੀ ਪਈ ਆ ਝੋਟੀ ਦੀ।
ਐਕਾ ਐਕਾ। ਆਈ। ਆਈ। ਹਮ।
ਤੇ ਕੱਦ ਕਾਠ ਦੀ ਗੱਲ ਕਰ ਲਈਏ, ਉਹ ਵੀ ਬੜਾ ਵੱਡਾ ਹੀ ਆ ਨਜ਼ਾਰ, ਜਿੰਨਾ ਕਹਿ ਦੋ ਉਨਾ ਹੀ ਥੋੜਾ। ਤੇ ਜਿਹੜਾ ਲੈ ਜੂ ਯਾਦ ਹੀ ਕਰੂਗਾ ਝੋਟੀ ਦੇ। ਕਰ ਲਓ ਵੀਰ ਜੀ ਦਰਸ਼ਨ ਤੇ ਉਹਨਾਂ ਤੱਕ ਉਹ ਚਵਾਈ ਕਰਦਾ। ਆ ਵੀ ਸੁਪਰਸਟਾਰ ਚੈਂਪੀਅਨ ਪਈ ਜਿੰਨੀ ਪਈ ਆ। ਤੇ ਇਹਦੇ ਲੇਵੇ ਦੀ ਗੱਲ ਕਰ ਲਓ, ਇਹਦਾ ਲੇਵਾ ਵੇਖ ਲਓ, ਐ ਦੋ ਦੋ ਫੁੱਟ ਪਿੱਛੇ ਪਿਆ, ਉੱਤੋਂ ਦੀਵਾਨ ਬੈੱਡ ਜਿੱਡੀ ਚੌੜੀ ਆ। ਜੋ ਬੜਾ ਮਾੜੀ ਝੋਟੀ ਹਿੱਕੀ ਮੇਰਾ ਪੁੱਤ, ਹੁਣ ਤੱਕ ਚਵਾਈ ਕਰਦਾ ਕਰਦਾ ਮਾੜੀ ਇਹਨੂੰ ਹਿੱਕੀ ਆ ਪੁੱਤ ਮੇਰਾ। ਲਾਈਕ ਕਰ ਲਓ ਦਰਸ਼ਨ ਝੋਟੀ ਦੇ। ਵੀਡੀਓ ਤੇ ਬੇਸ਼ੱਕ ਭਾਵੇਂ ਛੋਟੀਆਂ ਜਾਪਣ ਜਾਂ ਵੱਡੀਆਂ ਜਾਪਣ, ਪਰ ਇੱਥੇ ਆਣ ਕੇ ਬੰਦੇ ਦੇ ਸਿਰ ਸਿਰ ਜਿੱਡੀਆਂ ਉੱਚੀਆਂ ਝੋਟੀਆਂ ਆਣਗੀਆਂ। ਵੇਖ ਲਓ ਇੱਕ ਦੂਜੀ ਤੋਂ ਚੜ੍ਹ ਤੋਂ ਚੜ੍ਹ ਆ। ਤੇ ਜੇ ਥਣਾਂ ਦਾ ਗੈਪ ਤੇ ਖਾਲੀ ਬਾਜ਼ਾਰ ਖੜੀਆਂ ਵੇਖ ਲਓ, ਬਿਲਕੁਲ ਖਾਲੀ ਬਾਜ਼ਾਰ, ਕੋਈ ਥਣਾਂ ਵਿੱਚ ਜੋਸ਼ ਨਹੀਂ ਹੈਗਾ, ਕੋਈ ਕੋਈ ਲੇਵੇ ਦੇ ਕਰੰਟ ਨਹੀਂ ਹੈਗਾ। ਤਾਂ ਟਾਈਮ ਵੀ ਅਜੇ ਥੋੜਾ ਹੀ ਹੋਇਆ ਪਿਆ। ਆਹ ਵੇਖ ਲਓ, ਅਜੇ ਤਾਂ ਤਿੰਨ ਵੱਜਣ ਵਾਲੇ ਪਏ ਆ, ਟਾਈਮ ਪਿੱਛੇ ਚੱਲਦਾ ਪਿਆ।
ਉਹ ਤਾਂ ਹਾਂ।
ਤਿੰਨ ਵੱਜਣ ਵਾਲੇ ਪਏ ਆ ਬਿਲਕੁਲ। ਟਾਈਮ ਵੀ ਨੋਟ ਕਰਾ ਦਨੇ ਆ ਤੁਹਾਨੂੰ, ਬਾਕੀ ਤਸੱਲੀ ਕਰਾ ਦਨੇ ਆ।
ਹਾਂ।
ਆਹ ਵੇਖੋ ਝੋਟੀ ਚਵਾਈ ਚੱਲਣ ਡਈ ਆ, ਭਾਵੇਂ ਦੋ ਜਣੇ ਬਹਿ ਜਾਣ, ਤਿੰਨ ਜਣੇ ਬਹਿ ਜਾਣ। ਤੇ ਵੀਡੀਓ ਵੀ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ। ਸਰਪੰਚ ਡੇਅਰੀ ਫਾਰਮ ਤੇ ਅੱਜ ਦੋ ਹੀ ਝੋਟੀਆਂ ਦਾ ਲੋਡ ਆ, ਬਾਕੀ ਮਾਲ ਸਾਰਾ ਬਾਬੇ ਨਾਨਕ ਦੀ ਕਿਰਪਾ ਨਾਲ ਸੇਲ ਹੋ ਜਾਂਦਾ। ਆਪਣੀ ਵੀਡੀਓ ਪੈਣ ਤੋਂ ਬਾਅਦ ਨਾ ਦੋ ਚੋਂ ਘੰਟਿਆਂ ਬਾਅਦ ਮਾਲ ਸੇਲ ਹੋ ਜਾਂਦਾ ਸਾਰਾ। ਤੇ ਫੋਨ ਨੰਬਰ ਆਪਣਾ ਜੀ ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ। ਫੋਨ ਨੰਬਰ ਸਕਰੀਨ ਤੇ ਵੀ ਚੱਲੂਗਾ ਜੀ। ਬਾਕੀ ਜਿਹੜਾ ਨਗੀਨਾ ਲੈ ਗਿਆ ਨਾ ਯਾਦ ਹੀ ਕਰੂਗਾ। ਜੋ ਬਣਾ ਧਾਰ ਫੋਕੀ ਆ ਨਾ ਪੋਲੀ?
ਹਾਂ ਜੀ, ਪੱਕਾ।
ਹਾਂ ਪੋਲੀ।
ਹਾਂਜੀ ਹਾਂਜੀ।
ਲਓ ਜੀ ਪੋਲੀ। ਵੀਡੀਓ 'ਚ ਤੁਹਾਨੂੰ ਭਾਵੇਂ ਮਈਆਂ ਛੋਟੀਆਂ ਜਾਪਣ, ਪਰ ਇੱਥੇ ਆਣ ਕੇ ਬੜੀਆਂ ਮਈਆਂ, ਜਿਹਨੂੰ ਵੱਡੀਆਂ ਮਈਆਂ ਕਹਿ ਦੋ। ਤੇ ਚਵਾਈ ਤੁਹਾਡੇ ਸਾਹਮਣੇ ਚੱਲਦੀ ਪਈ ਆ। ਦੋ ਜਣੇ ਬਹਿ ਜਾਣ, ਤਿੰਨ ਜਣੇ ਥੱਲੇ ਬਹਿ ਜਾਣ, ਕੋਈ ਪਰਵਾਹ ਨਹੀਂ ਆ। ਗਾਲੀ ਕਰਦੀ ਵੀ ਠੰਡੇ ਸੁਭਾਅ ਦੀ ਤੇ ਵੱਡੀ ਫੁੱਲ ਆ, ਜਿਹਨੂੰ ਵੱਡੀ ਫੁੱਲ ਕਹਿ ਦੋ, ਵੱਡੀ ਫੁੱਲ। ਸਾਰੇ ਵੇਖਣ ਵਾਲੇ ਵੀਰਾਂ ਭਰਾ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਵਾਂ ਲੋਡ ਲੈ ਕੇ ਪਹੁੰਚ ਰਹੇ ਆ ਥੋੜੇ ਦਿਨਾਂ ਤੱਕ।